ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸ਼ਾਹਬਾਜ਼ਪੁਰ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਹੁਤ ਸਾਰੀਆਂ ਵੀਡੀਓ ਬਣਾਈਆਂ ਆਪਾਂ ਇਸ ਘਰੋਂ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਪਸ਼ੂ ਵਪਾਰ ਦਾ ਕਿੱਤਾ ਤੇ ਰੂਟੀਨ ਦੇ ਵਿੱਚ ਵੀਰ ਕੰਮ ਕਰਦਾ। ਕੋਈ ਦੋ ਚਾਰ ਨਗ ਜਿਹੜੇ ਆ ਆਏ ਗਏ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਚਾਰ ਵਹਿੜਾਂ ਤੁਸੀਂ ਸਾਹਮਣੇ ਦੇਖ ਰਹੇ ਜੇ, ਦੋ ਸੂਈਆਂ ਨੇ, ਦੋ ਗੱਬਣ। ਚੌਂ ਵਹਿੜਾਂ ਦੀ ਡਿਟੇਲ ਬਲਜੀਤ ਤੋਂ ਲੈ ਲਾਂਗੇ ਆਪਾਂ ਤੇ ਪੂਰੀ ਗੱਲਬਾਤ ਕਰ ਲੈਂਦੇ ਆ। 29 ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ, ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਬਲਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਮਹਾਰਾਜ ਠੀਕ ਠਾਕ?
ਵਧੀਆ, ਠੀਕ ਠਾਕ ਜੀ।
ਸੇਮੇ ਭਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ, ਮਾਰੀ ਜਾਂਦੇ ਛਾਲਾਂ?
ਠੀਕ ਹੈ, ਕਿਰਪਾ ਉਹਦੀ।
ਅੱਛਾ।
ਧੰਨ ਧੰਨ ਹੈ।
ਹਾਂ, ਚਲੋ ਸ਼ੁਕਰ ਹੈ ਮਾਲਕ ਦਾ, ਇਸੇ ਤਰ੍ਹਾਂ ਛਾਲਾਂ ਮਾਰੋ ਵੀਰ। ਅੱਛਾ ਵੀਰ ਬਲਜੀਤ, ਜਿੱਦਾਂ ਆਪਾਂ ਜ਼ਿਕਰ ਕੀਤਾ, ਚਾਰ ਵਹਿੜਾਂ ਨੇ ਅੱਜ ਆਪਣੇ ਕੋਲ।
ਹਾਂਜੀ, ਦੋ ਸੂਈਆਂ, ਦੋ ਗੱਬਣਾਂ।
ਠੀਕ ਹੈ ਜੀ।
ਹਾਂਜੀ।
ਨਵਾਂ ਫਰੈਸ਼ ਮਾਲ ਹੀ ਆਇਆ, ਉਦੋਂ ਵੇਖ ਗਿਆ ਮਾਲ ਤਿੰਨੇ ਪਸ਼ੂ ਸੀ।
ਹਾਂਜੀ ਹਾਂਜੀ, ਹਾਂ, ਉਦੋਂ ਵੇਖ ਗਿਆ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਦੋ ਸੂਈਆਂ ਵਹਿੜਾਂ ਦਿਖਾਵਾਂਗੇ ਤੁਹਾਨੂੰ ਤੇ ਦੋ ਹੀ ਗੱਬਣਾਂ, ਠੀਕ ਹੈ ਜੀ। ਸੋ ਕੱਲੇ ਕੱਲੇ ਨਗ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਬਹੁਤੀ ਵਾਰ ਸਕਿਪ ਕਰਕੇ ਵੀਡੀਓ ਦੇਖਦੇ ਆ। ਪੂਰਾ ਰੂਟੀਨ ਦੇ ਵਿੱਚ ਕੰਟੀਨਿਊਸ ਵੀਡੀਓ ਦੇਖਿਓ, ਠੀਕ ਹੈ ਜੀ। ਪੂਰੀ ਡਿਟੇਲ ਦੇ ਨਾਲ ਨਾਲ ਪਸ਼ੂ ਪੂਰੀ ਤਸੱਲੀ ਨਾਲ ਆਪਾਂ ਦਿਖਾ ਦਿਆਂਗੇ ਤੁਹਾਨੂੰ। ਤਾਂ ਬਲਜੀਤ, ਸ਼ੁਰੂਆਤ ਪਹਿਲਾਂ ਗੱਬਣ ਵਹਿੜਾਂ ਦਿਖਾ ਦਈਏ, ਆ ਸੂਈਆਂ ਦਿਖਾ ਦਈਏ ਵੀਰ, ਸੂਈਆਂ ਦਿਖਾ ਦਿਓ।
ਸੂਈਆਂ ਵਿਖਾਈਏ ਪਹਿਲਾਂ। ਹਾਂਜੀ।
ਸੋ ਪਹਿਲੇ ਨੰਬਰ ਤੇ ਦੋਸਤੋ ਇੱਕ ਵਹਿੜ ਤੁਸੀਂ ਦੇਖ ਰਹੇ ਜੇ, ਸੂਈ ਸਵਾਈ ਵਹਿੜ ਆ। ਤੇ ਬਲਜੀਤ, ਇਹਦੀ ਡਿਟੇਲ ਕੀ ਆ ਭਰਾ?
ਇਹ ਵੀਰ ਜੀ ਦੂਜਾ ਸੂਆ ਜੋ।
ਦੂਸਰਾ ਸੂਆ,
ਹਾਂਜੀ, ਅੱਜ ਤੀਜਾ ਦਿਨ ਹੋਇਆ ਸੂਈ ਨੂੰ।
3 ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਮਗਰ ਬੱਛਾ?
ਮਗਰ ਵੱਛਾ ਦੋਵਾਂ ਦੇ।
ਲਓ ਜੀ, ਦੋ ਵਹਿੜਾਂ ਜਿਹੜੀਆਂ ਸੂਈਆਂ, ਦੋ ਮਗਰ ਹੀ ਬੱਛੇ ਆ, ਤਿੰਨਾਂ ਕੁ ਦਿਨਾਂ ਦੀ ਸੂਈ ਆ। ਸੂਆ ਵੀ ਤੀਜਾ ਦੱਸਿਆ, ਦੂਜਾ ਸੂਆ।
ਨਹੀਂ, ਦੂਜਾ ਦੂਜਾ। ਹਾਂ,
ਆਹ ਦੇਖੋ ਜੀ।
ਇਹਦਾ ਕਰਮ ਵਾਲੀ ਦਾ ਗੋਹਾ ਹੀ ਨਹੀਂ ਲਾਇਆ ਕਿਸੇ ਨੇ ਇਹਦੇ।
ਹੂੰ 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 ਹੂੰ। ਗੱਲ ਆ ਵੀ ਫਿਰ ਹਾਰ ਸ਼ਿੰਗਾਰ ਜਿਵੇਂ ਆਉਂਦਾ ਬਿਊਟੀ ਪਾਰਲਰ, ਫਿਰ ਵਪਾਰੀਆਂ ਕੋਲ ਹੀ ਆ ਕੇ ਬਣਦਾ ਕੰਮ।
ਆਹੋ, ਵਪਾਰੀਆਂ ਕੋਲ ਹੀ ਆਉਂਦੀਆਂ ਏ।
ਆਹ ਦੇਖੋ ਜੀ, ਆਹ ਦੇਖੋ ਜੀ, ਕੱਦ ਵੱਡਾ ਬੈੜ ਦਾ, ਠੀਕ ਆ ਜੀ।
ਹਾਂਜੀ, ਤੇ ਬਾਕੀ ਨਿੱਗਰ ਚੱਡੇ ਦੀ ਆ, ਇਹ ਨਹੀਂ ਵੀ ਢਿਲਕਣਾ ਜਾਊਗਾ।
ਤਿੰਨਾਂ ਕੁ ਦਿਨਾਂ ਦੀ ਸੂਈ ਹੈ ਤੇ ਹਾਂ ਹਾਂ, ਆਹ ਦਿਖਾ ਬਲਜੀਤ ਬਾਈ,
ਹਾਂ, ਤੇ ਦੁੱਧ ਵੀ ਬੋਲਾ ਹੀ 11-12 ਕਿਲੋ ਹਾਜ਼ਰ ਹੋਊਗਾ ਮੈਂ ਇਹਦੇ ਕੋਲ।
ਹੈ ਠੰਡੀ ਸੀਲ ਸਲਾ ਨਾ।
ਹਾਂਜੀ, ਥਣ ਥੁਣ ਵੇਖੋ ਕਿੱਡਾ ਸੋਹਣਾ ਲੱਗਾ।
ਆਹ ਦੇਖੋ, ਲਓ ਜੀ।
ਹਾਂਜੀ
ਬਾਕੀ ਦੋਸਤੋ ਪੂਰੀ ਤਸੱਲੀ ਨਾਲ ਵੇਖਿਓ, ਹੱਥੀ ਮੁੱਠੀ ਵਾਲਾ ਥਣ ਆ। ਤੇ ਬੌਲਾ ਕਿੰਨਾ ਬਲਜੀਤ?
ਵੀਰ ਜੀ, 12 ਕਿਲੋ ਹੋਊਗਾ, 11 ਕਿਲੋ ਦੀ ਗਰੰਟੀ ਹੋਊਗੀ ਬੋਲੇ ਦੀ।
ਆਹ ਨੈਟ 12 ਕਿਲੋ ਆ।
ਨੈਟ ਸਟਾਰਟਿੰਗ ਹੀ ਕਰਮਾਂ ਵਾਲੀ ਨੇ 11-12 ਕਿਲੋ ਤੋਂ ਕੀਤੀ।
ਲਓ ਵੀ, ਬਿਲਕੁਲ ਫਿਕਸ ਚੱਡਾ ਦੋਸਤੋ, ਖੁੱਚਾਂ ਤੋਂ ਤਕਰੀਬਨ ਕੋਈ ਅੱਧੀ ਅੱਧੀ ਗਿੱਠ, 8-8 ਇੰਚ ਉੱਪਰ ਬਿਲਕੁਲ ਜਿਹੜਾ ਟਿਕਿਆ ਤੇ ਮੁੱਠੀ ਮੁੱਠੀ ਥਣ ਆ, ਫਾੜੀ ਵਾਲਾ ਚੱਡਾ, 12 ਕਿਲੋ ਤੋਂ ਸਟਾਰਟਿੰਗ ਆ ਤੇ ਕੱਦ ਵੱਡਾ, ਠੀਕ ਆ ਜੀ।
ਹਾਂਜੀ
ਸੋ ਅੱਗੇ ਮੇਰਾ ਭਰਾ ਕੋਈ ਚਲੋ ਸੂ ਸਵਾ ਪਈ ਹੈ, ਕੋਈ ਸਿੱਧੀ ਸੁੱਧੀ ਕਰ ਲੂਗਾ, ਸਾਂਭ ਸੁੰਭ ਲਊਗਾ।
ਹਾਂਜੀ, ਤੁਹਾਨੂੰ ਪਤਾ ਜੇ ਝੜੀ ਜਿਹੀ ਵੀ ਲੱਗੀ ਥੋੜੇ, ਡੰਗਰ ਵੀ ਤੁਹਾਨੂੰ ਪਤਾ ਧੁੱਪ ਧੱਪ ਵਧੀਆ ਲੱਗੀ ਹੋਵੇ ਦਿਨ ਤੇ ਫਿਰ ਡੰਗਰ ਵੀ ਤੁਹਾਨੂੰ ਪਤਾ ਦੂਣਾ ਜ਼ਿਆਦਾ।
ਹਾਂ ਹਾਂ, ਬਾਕੀ ਮੂੰਹ ਮੱਥੇ ਦੀ ਬੜੀ ਚੰਗੀ ਆ ਹੈ।
ਹਾਂਜੀ, ਬਾਕੀ ਸੀਲੀਆਂ ਸੂਲੀਆਂ ਵੇਖੋ।
ਆਹ ਦੇਖੋ ਜੀ। ਸੋ ਇਹਨਾਂ ਚੀਜ਼ਾਂ ਦਾ ਮੁੱਲ ਫਿਰ ਬਲਜੀਤ ਸਿੰਘ ਹੈ।
ਹਾਂਜੀ,
ਆਹ ਦੇਖ ਲਓ ਵੀ, ਕੋਈ ਇੱਕ ਇੱਕ ਦੋ ਦੋ ਧਾਰਾਂ ਵੀ ਜਿਹੜੀਆਂ ਦੋਸਤੋ ਨਾਲ ਹੀ ਮਾਰ ਕੇ ਦਿਖਾ ਦਿੰਨੇ ਆ।
ਆਨਲਾਈਨ ਜਿਹੜਾ ਵੀਰ ਕੋਈ ਸੌਦਾ ਕਰਦਾ, ਦੁੱਧ ਬੌਲਾ ਇੱਥੇ ਆਣ ਕੇ ਆਪਦੀ ਤਸੱਲੀ ਕਰਕੇ ਤੁਸੀਂ ਲੈ ਕੇ ਜਾਇਓ, ਠੀਕ ਆ ਜੀ। ਵੀਰ ਬਲਜੀਤ ਕਹਿੰਦਾ 12 ਕਿਲੋ ਆ ਤੇ 12 ਹੀ ਆਪਦੀ ਚੋ ਕੇ ਤਸੱਲੀ ਕਰਕੇ ਲੈ ਜਾਇਓ। ਬਾਕੀ ਕਿਸੇ ਰਕਮ ਦਾ ਭੋਰ ਨੇ, ਕੋਈ ਛੱਟਾ ਨਹੀਂ।
ਆ ਵੇਖ ਲਓ ਬੌਲਾ ਜੋ ਅਜੇ।
ਠੀਕ ਹੈ ਵੀਰੇ, ਠੀਕ। ਆਹ ਦੇਖੋ ਜੀ, ਬਹੁਤ ਖੂਬਸੂਰਤ।
ਹਾਂਜੀ,
ਸੋ ਚੰਗਾ ਥਣ ਭਾਂਡਾ, ਬਹੁਤ ਸੋਹਣੀ ਬਣਤਰ, ਬਾਡੀ ਸਟਰਕਚਰ, ਮੂੰਹ ਮੱਥਾ ਤੁਸੀਂ ਵੇਖ ਸਕਦੇ ਜੇ।
ਬਾਕੀ ਚੰਗੇ ਵੀ ਸੇਵਾ ਵਾਲੇ ਕੋਲ ਚਲ ਗਈ ਨਾ, 16-17 ਕਿਲੋ ਤੋਂ ਨਹੀਂ ਮਰਦੀ ਵੈੜ, ਥੋੜੀ ਜੀ ਸੇਵਾ ਤੋਂ ਢਿੱਲੀ ਆ।
ਹਾਂਜੀ, ਹਾਂ ਵੀ ਕਰਮਾਂ ਵਾਲੇ ਨੂੰ ਜਿਵੇਂ ਜਿਵੇਂ ਦਾਣਾ ਫੱਕਾ ਚੜੀ ਗਿਆ, ਉਵੇਂ ਉਵੇਂ ਥੱਲੇ ਬਾਲਟੀ ਭਰੀ ਜਾਊਗੀ।
ਹਾਂਜੀ ਹਾਂਜੀ, ਚਾਰੂ ਚੂਰੂ ਚਾਰੂ ਚੂਰੂ ਬੜੀਆਂ ਵੀਰ ਜੀ।
ਆਹ
ਹਾਂ, ਡੰਗਰ ਚਾਰੂ ਨੇ ਦੁੱਧ ਦੇਣਾ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਜੀ, ਇੱਕ ਵਾਰੀ ਸੂਨ ਬਿਲਕੁਲ ਸੂਸ ਵਾ ਕੇ ਇੱਕ ਵਾਰੀ ਪਸ਼ੂ ਥੋੜੀ ਜਿਹੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਤਹਿ ਜੀ ਲਾਉਂਦਾ, ਠੱਪਿਆ ਜਿਹਾ ਜਾਂਦਾ, ਉਹ ਤੁਸੀਂ ਜੱਜਮੈਂਟ ਕਰ ਲਿਓ ਵੀ 3 ਦਿਨਾਂ ਦੀ ਸੂਈ ਆ, 12 ਕਿਲੋ ਬੌਲੇ ਤੋਂ ਸਟਾਰਟਿੰਗ ਆ ਤੇ ਕੱਦ ਵੱਡਾ। ਦੂਰੋਂ ਨੇੜਿਓਂ ਜਿਹੜੇ ਭਰਾ ਆਪਣੇ ਆ ਰਹੇ ਆ, ਠੀਕ ਆ ਜੀ, ਉਹਨਾਂ ਦੇ ਧਿਆਨ ਦੇ ਵਿੱਚ ਲਿਆਤਾ ਕੱਦ ਵੱਡਾ। ਬਾਕੀ ਕੋਈ 5-5 7-7 ਧਾਰਾਂ ਮਾਰ ਕੇ ਆਪਾਂ ਤਸੱਲੀ ਨਾਲ ਤੁਹਾਨੂੰ ਦਿਖਾ ਦਿੱਤਾ। ਬੱਚਾ ਦਿਖਾਉਣੇ ਇੱਕ ਵਾਰੀ, ਉਸ ਤੋਂ ਬਾਅਦ ਰੇਟ ਪੁੱਛ ਲਾਂਗੇ ਆਪਾਂ। ਬਲਜੀਤ, ਕਿਹੜਾ ਬੱਚਾ ਇਹਨਾਂ ਚੋਂ?
ਇਹਦਾ ਵੀਰ ਜੀ ਆ ਕਾਲਾ ਜੋ।
ਆਹ ਲਓ ਜੀ, ਇਹ ਬੱਚੇ ਆ ਦੋ ਮਗਰ, ਆਹ ਬੱਚਾ ਜਿਹੜਾ ਇਹਦਾ ਹੀ ਹੈ।
ਹਾਂਜੀ,
ਠੀਕ ਆ।
ਉਹ ਡੱਬਾ ਦੂਜੀ ਦਾ।
ਲੈ ਵੀ ਬਲਜੀਤ, ਇਹਦਾ ਮੁੱਲ ਦੱਸ ਵੀਰੇ, ਦੇਣੀ ਕਿੰਨੇ ਦੀ ਆ?
ਮੁੱਲ ਵੀਰ ਜੀ ਭਾਵੇਂ 55 ਕਰ ਲਈਏ।
ਹਾਂ ਕਰ ਲਓ ਜੀ, ਕਰ ਨੂੰ 55।
ਹਾਂ ਨਾ, 52,000 ਦੀ ਦੇ ਦਈਏ,
ਲਾਸਟ ਕਿੰਨੇ ਦਾ?
52,000 ਦੀ ਦੇ ਦਈਏ।
50।
50 ਹੀ ਦੇ ਦਾਂਗੇ ਸੰਧੂ ਸਾਹਿਬ,
ਇਧਰ ਸੇਮੇ ਸ਼ਾਹਬਾਜ਼ਪੁਰ ਨੇ ਵੱਟ ਕੱਢਨੇ ਅੱਜ
ਜਾਣ ਦੋ ਫਿਰ,
50 ਹੀ ਦੇ,
ਹੈ।
ਜੋ ਕਰਤਾ ਇਹਨੇ
50 ਦੀ।
50 ਦਾ, 50 ਦੇ ਵਿੱਚੋਂ ਵੀ ਆਏਗਾ ਤਾਂ ਥੋੜਾ ਬਹੁਤਾ ਮੌਕੇ ਤੇ ਛੋਟ ਛੱਪਾ ਕਰ ਦਿਆ ਜੀ।
ਠੀਕ ਆ। ਉਹਨੇ ਹੁਣ ਤੇ ਛੋਟ ਛੱਪਾ ਹੀ ਹੋਣਾ ਜੋ,
ਉਹ ਛੋੜ ਛਪਾਈ ਹੋਣਾ ਹੈ।
ਅੱਛਾ
ਇਹਨੇ ਪਹਿਲਾਂ ਹੀ ਡਾਤੀਆਂ ਧੂਣਾ ਤੇ। ਇਹ ਤੇ ਅੱਜ ਐ ਆਇਆ ਜਿਵੇਂ ਚਾਬੀ ਤੇ ਛੱਡਿਆ ਹੁੰਦਾ
ਚੱਲ ਆ
ਹੈ।
ਨਹੀਂ,
ਸਿੱਧੀ ਐਂਟਰੀ ਮਾਰੀ, ਇਹ ਆਇਆ ਛੋਟਾ ਕਰਨੇ ਆ।
ਅੱਜ ਤੇ ਡਾ ਹੀ ਦਿੱਤੀਆਂ ਤੇ।
ਆਹੋ, ਇਹ ਸ਼ਾਹਬਾਜ਼ਪੁਰ ਤੋਂ ਆਇਆ ਛੋਟਾ ਕਰਨੇ।
ਆਹੋ।
ਹਾਂਜੀ ਹਾਂਜੀ।
ਲਓ ਦੱਸੋ, 50,000 ਐਂਡ ਤੋਂ ਐਂਡ ਜਿਹੜਾ ਤੈਨੂੰ 50,000 ਦੀ ਮਿਲ ਜੂਗੀ।
ਹਾਂਜੀ,
ਬਾਕੀ ਕਸਰਾਂ ਕੁਸਰਾਂ ਵੀਰ ਨੇ ਕੱਢ ਦਿੱਤੀਆਂ ਨੇ ਤੇ ਵਿੱਚੋਂ ਕੋਈ ਕਹਿ ਲਈਏ ਜਿਵੇਂ ਰਸਾ ਛੜਾ ਕੋਈ 100 200 ਦੇ ਮਾਨਤਾ ਨਾਲ ਪ੍ਰੇਮ ਮੁਹੱਬਤ ਨਾਲ ਜਿਹੜੇ ਜ਼ਰੂਰ ਕਰ ਦਿੱਤੇ ਜਾਣਗੇ, ਠੀਕ ਹੈ ਜੀ। ਤੇ ਇਹ ਵਹਿੜ ਆ ਪਹਿਲੇ ਨੰਬਰ ਤੇ, ਇੱਕ ਸੈਕਿੰਡ ਨੰਬਰ ਤੇ ਇੱਧਰ ਤੁਹਾਨੂੰ ਦਿਖਾ ਦਿੰਦੇ ਆ। ਬਲਜੀਤ, ਅਗਲੀ ਵਹਿੜ ਦਾ ਕੀ ਵੇਰਵਾ?
ਇਹਨੂੰ ਵੀਰ ਜੀ ਤੀਜਾ ਦਿਨ ਹੋਇਆ ਸੂਈ, ਇਕੱਠੀਆਂ ਹੀ ਸੂਈਆਂ ਆਗੇ।
ਅੱਗੜ ਵਿਛੜੀ ਆ।
ਹਾਂਜੀ ਹਾਂਜੀ,
ਤੀਜਾ, ਮਤਲਬ ਕਿ ਤੀਜਾ ਦਿਨ ਇਹਨੂੰ ਆ ਤੇ ਸੂਆ ਕਿੰਨਵਾਂ ਆ?
ਤੀਜਾ ਦਿਨ ਇਹਨੂੰ, ਇਹਦਾ ਤੀਜਾ ਸੂਆ ਜੋ।
ਤੀਜਾ ਸੂਆ।
ਹਾਂਜੀ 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 ਹਾਂਜੀ,
ਲਓ ਜੀ, ਤੀਜਾ ਦਿਨ ਆ ਤੇ ਤੀਜਾ ਸੂਆ ਤੇ ਤਕਰੀਬਨ ਇਹਦਾ ਰੰਗ ਰੁੰਗ ਵੇਖੋ ਤੁਸੀਂ ਕਰਮਾਂ ਦਾ, ਪੂਰੀ ਰੰਗਬਾਜ਼ ਆ, ਮੋਟੇ ਡੱਬ ਨੇ, ਮਗਰ ਇਹਦੇ ਵੱਛਾ ਮੇਲ ਕਾਫ ਆ। ਤੇ ਬਲਜੀਤ, ਬੋਲ ਦੀ ਸਥਿਤੀ ਕੀ ਹੈ ਦੀ?
ਇਹਦਾ ਵੀ ਵੀਰ ਜੀ ਓਨਾ ਹੀ ਆ, 11-12 ਕਿਲੋ ਤੋਂ ਸਟਾਰਟਿੰਗ ਹੀ ਆ।
12 ਕੁ ਕਿਲੋ ਤੋਂ ਸਟਾਰਟਿੰਗ ਹੀ। ਠੀਕ ਆ, ਚੋਣ ਦੀ ਇਹ ਵੀ ਓਕੇ ਰਿਪੋਰਟ ਆ।
ਐ ਇੱਕ ਨੰਬਰ ਆ ਵੀਰ ਜੀ।
ਲਓ ਦੋਸਤੋ, ਪਹਿਲੀ ਵਾਰ ਤੁਸੀਂ ਵੇਖੀ ਆ ਵੀ ਬਹੁਤ ਸੋਹਣਾ ਰੋਕ ਰੋਕ ਦਾ ਥਣ ਆ ਤੇ ਚੋਣ ਚਣੋ ਵੀ ਬੜੀ ਐਂਡ ਸੀ ਚੀਜ਼। ਇਹਦੀਆਂ ਵੀ ਕੋਈ ਦੋ ਦੋ ਤਿੰਨ ਤਿੰਨ ਧਾਰਾਂ ਮਾਰ ਕੇ ਦਿਖਾ ਦਿਆਂਗੇ ਤੇ ਜੋ ਆਪਣਾ ਫਰਜ਼ ਬਣਦਾ ਮੌਕੇ ਤੇ।
ਬਾਕੀ ਇਹ ਵੀ ਠੰਡੀ ਸੀਲ ਆ, ਵੇਖੋ।
ਆਹ ਦੇਖੋ ਜੀ, ਹੈ ਸੀਲ ਸਲਾਗਾ ਵੈੜਾਂ ਦੋਵੇਂ ਹਨਾ। ਆਹ ਦੇਖੋ ਜੀ, ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚੱਲਿਆ ਜੇ। ਆਹ ਦੇਖੋ, ਬਹੁਤ ਵਧੀਆ।
ਹਾਂਜੀ,
ਆਹ ਦੇਖੋ ਜੀ, ਠੀਕ ਹੈ ਜੀ, ਬਲੈਕ ਥਣ ਆ, ਬਾਕੀ ਵਿਰਲ ਵੰਡ ਤੁਹਾਡੇ ਸਾਹਮਣੇ ਆ। ਤੇ 12 ਕਿਲੋ ਬੌਲੇ ਤੋਂ ਦੋਸਤੋ ਸਟਾਰਟਿੰਗ ਆ। ਹਾਈਟ ਮੀਡੀਅਮ ਤੋਂ ਪਲੱਸ ਆ, ਬਹੁਤੀ ਵੱਡੀ ਨਹੀਂ ਕਵਾਂਗੇ ਜਿਵੇਂ ਵੱਡੀਆਂ ਸਟੈਂਡਰਡ ਦਾ ਸਾਈਜ਼ ਹੁੰਦਾ, ਪਰ ਵੱਡੀਆਂ ਵਹਿੜਾਂ ਦੇ ਵਿੱਚ ਹੀ ਆਉਂਦੀ ਆ, ਮੀਡੀਅਮ ਤੋਂ ਉੱਚੀ ਆ, ਠੀਕ ਆ ਜੀ। ਵਿਚਲਾ ਮੇਲ ਹੁੰਦਾ, ਉਹਦੇ ਤੋਂ ਥੋੜੇ ਬਹੁਤੇ ਕੋਈ 2 ਇੰਚ ਪਲੱਸ ਹਾਈਟ ਆ।
ਸੋ 12 ਕਿਲੋ ਦੁੱਧ, 3 ਦਿਨਾਂ ਦੀ ਸੂਈ ਆ, ਤੀਜਾ ਹੀ ਸੂਆ, ਮਗਰ ਵੱਛਾ।
ਬਾਕੀ ਕਰਮਾਂ ਵਾਲੀਆਂ ਦੋਵਾਂ ਨੂੰ ਵੰਗਾ ਪਾਉਣ ਦੀ ਨਹੀਂ ਲੋੜ, ਜੀ ਕਰਦਾ ਤੇ ਪਾ ਲਓ ਉਹਦੇ, ਨਹੀਂ ਜੀ ਕਰਦਾ ਕੋਈ ਗੱਲ ਨਹੀਂ।
ਹੈ ਹੀ ਬਿਲਕੁਲ ਹੈ ਠੰਡੀਆਂ ਹੈਗੇ। ਇਹਨਾਂ ਕਰਮਾਂ ਵਾਲੀਆਂ ਨੇ ਲੱਤ ਨਹੀਂ ਚੱਕਣੀ।
ਹਾਂਜੀ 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 ਹਾਂਜੀ, ਕ੍ਰਾਸ ਪੰਨਵਾ।
ਨਾਲੇ ਬਲਜੀਤ ਗਾਂ ਗਰਮੀ ਦੇ ਵਿੱਚ ਵੀ ਬੜੀਆਂ, ਗਰਮੀ 'ਚ ਬੜੀਆਂ ਵਾਧੇ ਵਾਲੀਆਂ ਨੇ।
ਹਾਂਜੀ ਹਾਂਜੀ
ਹਾਂ ਬਈ ਅੱਧ ਸਿਆਲ ਤਾਂ ਚਲਾ ਗਿਆ ਤਕਰੀਬਨ, ਤਾਂ ਪੂਰੀ ਗਰਮੀ ਦੇ ਵਿੱਚ ਨਾ ਮੌਜ ਬਣਾ ਦੇਣੀ ਫੜ ਕੇ।
ਹਾਂਜੀ ਹਾਂਜੀ ਹਾਂਜੀ।
ਆ ਲਓ ਜੀ,
ਦੇਖੋ ਕਿੱਡੀ ਕਿੱਡੀ ਮੋਟੀ ਧਾਰ,
ਆ ਲਓ ਜੀ, ਆਹ ਦੇਖੋ ਜੀ।
ਅਜੇ ਪਸਮਾ ਨਹੀਂ ਫੜਿਆ ਗਿਆ।
ਹਾਂ ਠੀਕ ਹੈ। ਅੱਛਾ ਬਲਜੀਤ, ਸੁਬਾਹ ਚਵਾਈ ਕਿੰਨੇ ਕੁ ਵਜੇ ਦੀ ਹੈ?
ਚੋਣ ਚਾਣ ਵੀਰ ਜੀ ਇੱਕ ਨੰਬਰ ਹੋਣਗੀਆਂ। ਆਪਣੀ ਵੀਰ ਜੀ 4 ਵਜੇ ਦੀ ਚਵਾਈ ਆ, ਕਿਉਂ ਵੀ ਵੀਡੀਓ ਬਣਾਉਣੀ ਸੀ ਨਾ, ਇਸ ਕਰਕੇ ਆਪਾਂ ਟਾਈਮ ਨਾਲ ਕੀਤੀ ਆ।
ਠੀਕ ਆ ਜੀ, ਠੀਕ ਹੈ, ਠੀਕ ਆ ਜੀ। ਆ ਬਣ ਤੁਹਾਨੂੰ ਪਸ਼ੂ ਥੋੜਾ ਨਜ਼ਰ ਆ ਜਾਂਦਾ ਥੱਲਿਓ।
ਹਾਂਜੀ ਹਾਂਜੀ ਹਾਂਜੀ।
ਲਓ ਜੀ, 12 ਕਿਲੋ ਦੋਸਤੋ, ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਦਿਖਾਤਾ। ਸੋ ਮੌਕੇ ਤੇ ਕਿਸੇ ਰਕਮ ਦਾ ਕੋਈ ਭੂਰ ਕੋਈ ਛੱਟੇ ਵਾਲੀ ਗੱਲਬਾਤ ਨਹੀਂ ਗੀ, ਤੇ ਚੋਣ ਚਾਣ ਦੀਆਂ ਪੂਰੀਆਂ ਖਰੀਆਂ ਨੇ। ਠੀਕ ਆ,
ਆ ਡੱਬਾ ਬੱਚਾ ਜੇ ਇਹਦਾ।
ਠੀਕ ਆ ਜੀ।
ਹਾਂਜੀ,
ਆਹ ਦੇਖੋ ਜੀ। ਸੋ ਵੈੜ ਦੋਸਤੋ ਤੁਸੀਂ ਦੇਖ ਲਈ, ਇੱਕ ਵਾਰ ਤੁਹਾਨੂੰ ਇਹਦਾ ਬੱਚਾ ਆਪਾਂ ਨੋਟ ਕਰਾ ਦਈਏ। ਅੱਗੜ ਪਿਛੜੀ ਸੂਈਆਂ ਨੇ ਪਰਸੋਂ ਦੀਆਂ, ਠੀਕ ਆ ਜੀ, ਨਾੜੂਏ ਨਾਲ ਆ ਬੱਚਿਆਂ ਦੇ। ਆਹ ਬੱਚਾ ਇਸੇ ਵੈੜ ਦਾ ਹੀ ਆ, ਠੀਕ ਆ ਜੀ। ਦੋਨੋਂ ਸੂਈਆਂ ਨੇ ਤਾਂ ਦੋ ਮਗਰ ਬੱਚੇ ਮੇਲ ਕਾਫ ਆ। ਤੇ ਮੁੱਲ ਆਪਾਂ ਪੁੱਛ ਲੈਂਦੇ ਆ ਜਿੱਥੇ ਕਿ ਦੋਸਤੋ ਸੌਦਾ ਹੋਣਾ ਕਿਸੇ ਭਰਾ ਦਾ। ਤੇ ਬਲਜੀਤ ਇਹਦਾ ਕੀ ਮੰਗ ਕਰਦੇ ਆ ਫਿਰ?
ਵੈੜ ਤੇ ਵੀਰ ਜੀ ਵਿਕਦੀ 55,000 ਦੀ, ਤੇ ਬਾਕੀ ਆਪਾਂ ਗਲਤ ਮੁੱਲ ਨਹੀਂ ਕਰਨਾ,
55 ਦੇ ਆ ਦੇ ਲੈ ਵਾਲਾ ਕੰਮ ਕਰਨਾ ਵੀ ਪਸ਼ੂ ਵਿਕ ਜਾਣ ਪਹਿਲੇ ਦੂਜੇ ਫੋਨਾਂ ਤੇ ਗੱਲ।
53,000 ਦੀ ਦੇ ਦਈਏ।
53 ਦੀ ਕਸਰ ਕੁਸਰ ਕੱਢ ਕੇ ਕੀ ਹੋਊਗਾ?
ਹਾਂਜੀ,
ਚੱਲ 51 ਹੀ ਦੇ ਦਾਂਗੇ ਸੰਧੂ।
51 ਦੀ, 50 ਦੀ ਬਸ ਜੀ।
50 ਦੀ ਜਾਣ ਦੋ। ਹਾਂਜੀ, ਜੋੜੀ ਦੇ ਦਾਂਗੇ ਲੱਖ ਦੀ, ਜੇ ਕੋਈ ਵੀਰ ਕਰੂਗਾ ਨਾ ਜੋੜੀ ਦਾ ਫੋਨ, ਜੋੜੀ ਦੇ ਦਾਂਗੇ ਆਪਾਂ ਲੱਖ ਦੀ, ਛੋਟ ਛੱਪੇ ਹੋ ਜਾਣਗੇ।
ਲੈ ਵੀ ਲਓ ਵੀ, ਲਓ ਦੋਸਤੋ ਜੋੜੀ ਦਾ ਵੀ ਰੇਟ ਹੈ ਬਿਲਕੁਲ, ਜੋੜੀ ਦਾ ਵੀ ਰੇਟ ਤੁਹਾਨੂੰ ਦੱਸ ਹੀ ਦਿੱਤਾ।
ਹਾਂਜੀ
ਵੈਸੇ 51 ਦੇ ਵਿੱਚੋਂ ਵੀ ਲੈਸ ਕਰਤੀ 1000, 50,000 ਦੀ ਆ ਜੋੜੀ, ਲੱਖ ਦੀ ਆ, ਤੇ ਲੱਖ ਦੇ ਵਿੱਚੋਂ ਜੋ ਵੀ ਬਣਦਾ ਸਰਦਾ ਮਾਣ ਤਾਣ ਉਹ ਹੋ ਜਾਊਗਾ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਹੋ ਜਾਊਗਾ।
ਤੇ ਵਹਿੜਾਂ ਤੁਸੀਂ ਪ੍ਰੋਪਰ ਦੇਖ ਹੀ ਲਈਆਂ ਨੇ। ਆਹ ਵਹਿੜਾਂ ਨੇ ਦੋਵੇਂ ਸੂਈਆਂ ਸਵਾਈਆਂ ਨੇ। ਇੱਧਰ ਇੱਕ ਜੋੜੀ ਤੁਹਾਨੂੰ ਅਗਲੀ ਆਪਾਂ ਦਿਖਾਉਣੀ ਹੈ ਗੱਬਣ, ਬਹੁਤ ਵੱਡੀ ਚੰਗੇ ਕੱਦ ਬੁੱਤ ਦੇ ਵਿੱਚ ਆ।
ਹਾਂਜੀ, ਬਹੁਤ ਵੱਡੀ ਆ ਜੀ, ਵੇਖੋ ਇੱਧਰ ਪਾਸੇ ਕੱਢ ਕੇ ਵਿਖਾਉਣੇ ਤੁਹਾਨੂੰ।
ਸੋ ਇੱਕ ਵਾਰੀ ਫੁੱਲ ਤੁਹਾਨੂੰ ਦੋਸਤੋ ਤੋੜ ਤੂਰ ਕੇ ਤਸੱਲੀ ਨਾਲ ਦਿਖਾਉਣੇ ਆ।
ਕੱਦ ਬੁੱਤ ਵੇਖੋ ਕਿੱਡਾ ਕਰਮਾਂ ਵਾਲੀ ਦਾ।
ਆਹ ਦੇਖੋ ਤੇ ਕੱਦ ਕਾਠਾ ਵੇਖੋ ਤੁਸੀਂ ਵੈੜ ਦਾ, ਠੀਕ ਆ ਜੀ। ਪਹਾੜ ਜਿੱਡੀ ਆ ਕਰਮਾਂ ਵਾਲੀ, ਫੁੱਲ ਰਾਜੀ, ਫੁੱਲ ਰਾਜੀ ਵੀ ਕਹਿ ਸਕਦੇ ਆ, ਵੱਡੀ ਆ। ਤੇ ਥੋੜੀ ਜਿਹੀ ਬਲਜੀਤ ਆਪਣੇ ਕਹਿ ਸਕਦੇ ਵੀ ਐਡਾ ਪਸ਼ੂ ਵੈਸੇ ਵੀ ਸਾਂਭਣਾ ਪਸ਼ੂ ਬੜਾ ਔਖਾ ਐਡਾ, ਠੀਕ ਆ ਜੀ।
ਹਾਂਜੀ ਹਾਂਜੀ, ਨਾਰਮਲ ਸੇਵਾ ਚ ਆਈ ਆਗੇ। ਹਾਂਜੀ ਹਾਂਜੀ,
ਇਹ ਬਲਜੀਤ ਸੂਆ ਕਿੰਨਵਾਂ ਸੂੰਦੀ ਫਿਰਗਾ?
ਇਹ ਵੀਰ ਜੀ ਪਿਓਰ ਦੂਜਾ ਸੂਆ ਜੋ।
ਦੂਸਰਾ ਸੂਆ ਬਈ।
ਹਾਂਜੀ ਹਾਂਜੀ, ਦਿਨ ਲੈ ਜਾਣਾ ਅਜੇ ਨੇ, ਹਫਤਾ ਹਫਤਾ ਖੜੂਗੀ ਵੇਖੋ।
ਤੇ ਦਿਨ ਲੈਂਦੀ ਆ ਵਾਹਵਾ ਜੀ, ਕਿੰਨਾ ਕੁ ਹਫਤਾ? ਹਾਂ
ਬਾਕੀ ਸਟਾਰਟਿੰਗ ਵੇਖੋ ਕਿੱਥੋਂ ਕੀਤੀ ਕਰਮਾਂ ਵਾਲੀ ਨੇ,
ਆਹ ਦੇਖੋ ਜੀ।
ਬਹੁਤ ਜ਼ਿਆਦੀ ਬਣੂਗੀ।
ਸੋ ਤਿੱਪਣ ਗੂੰਦਕਾਂ ਦੀ ਆਉਂਦੀ ਫਿਰ ਸ਼ਹਿ ਵੀ, ਠੀਕ ਆ ਜੀ।
ਹਾਂਜੀ, ਗੂੰਦ ਹੀ ਆਉਂਦੀ ਅਜੇ ਤੇ, ਬਾਕੀ ਜਾਤ ਨਸਲ ਪੂਰੀ ਫੁੱਲ ਆ।
ਲਓ ਜੀ, ਠੀਕ ਆ। ਬਾਕੀ ਥੱਲੇ ਚੰਗਾ ਖੁੱਲੂਗੀ ਅਜੇ, ਹਨਾ?
ਹਾਂਜੀ ਹਾਂਜੀ
ਲਓ ਵੀ ਇਹਦਾ ਦੋਸਤੋ ਢਾਂਚਾ ਢੂੰਚਾ ਤੁਸੀਂ ਚੈੱਕ ਕਰ ਲਓ, ਵੱਡਾ ਕੱਦ ਆ, ਲੱਕ ਤੋਂ ਤੁਸੀਂ ਥੋੜਾ ਵੇਖੋਗੇ ਥੋੜਾ ਉੱਚਾ, ਜਿਵੇਂ ਐਨੀਮਲ ਕਈ ਬਰੀਡਾਂ ਨਸਲਾਂ ਆ ਜਾਂਦੀਆਂ ਨੇ। ਤੇ ਆਹ ਫੇਸ ਕੁਆਲਿਟੀ ਆ, ਬੋਦੀ ਬਿਲਕੁਲ ਛੋਟਾ ਕੰਨ, ਆਹ ਫੇਸ
ਹਾਂਜੀ। ਬਾਕੀ ਜਾਤ ਨਸਲ ਵੇਖੋ ਕਿੱਡੀ ਆ।
ਆ ਬਿਲਕੁਲ।
ਹਾਂਜੀ
ਤੇ ਬਾਕੀ ਬਹੁਤ ਖੂਬਸੂਰਤ ਚੰਗੇ ਢਾਂਚੇ ਦੇ ਵਿੱਚ ਆ, 5-7 ਦਿਨਾਂ ਦੇ ਵਿੱਚ ਚੰਗੀ ਥੱਲਿਓਂ ਖੁੱਲੂਗੀ ਅਜੇ, ਠੀਕ ਆ। ਹਵਾਨਾ ਚੱਡਾ ਵੇਖੋ ਅੱਗੋਂ ਦੋਸਤੋ ਗਾਰਡ ਹੈ, ਤਕਰੀਬਨ ਧੁੰਨ ਤੋਂ ਸਟਾਰਟ ਹੁੰਦੀ ਆ ਤੇ ਬਿਲਕੁਲ ਪੱਟਾਂ ਦੇ ਸੰਨ ਤੇ ਸੂ ਤੱਕ ਲੇਵਾ ਤਿਆਰ ਕਰੂਗੀ।
ਹਾਂਜੀ ਹਾਂਜੀ।
ਤੇ ਦੁੱਧ ਅੱਗੇ ਸੇਵਾ ਦਾ ਦੁੱਧ ਪਾਏ ਦਾ। ਤੇ ਫਿਲਹਾਲ ਜਿਹੜੀ ਇਸ ਵਕਤ ਤਿੱਪਣ ਨੀਰਾ ਇੱਕੋ ਜਿਹਾ ਹੀ ਆ ਬਲਜੀਤ, ਚਾਰੇ ਥਣਾਂ ਦਾ?
ਇਹ ਐ ਇੱਕੋ ਜਿਹਾ ਵੀਰ ਜੀ, ਐ ਇੱਕੋ ਹੀ। ਤੁਹਾਨੂੰ ਪਤਾ ਆਪਾਂ ਆਪਦੀ ਤਸੱਲੀ ਕਰਕੇ ਲਿਆਂਦੀ ਆ।
ਠੀਕ ਆ ਜੀ, ਆ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਇਹਨਾਂ ਵੱਲੋਂ ਦੋਸਤੋ ਮਾਲਕਾ ਓਨਰ ਨੇ ਆਪਣੀ ਤਸੱਲੀ ਕੀਤੀ ਆ, ਅੱਗੋਂ ਮੇਰਾ ਭਰਾ ਕੋਈ ਵੀ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ, ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਆ ਜੀ। ਅਜੇ 5-7 ਦਿਨ ਘੱਟੋ ਘੱਟ ਸੂੰਦੀ ਨਹੀਂ ਅਜੇ, ਕੋਈ ਚੱਜ ਚੇਤਾ ਨੀਗਾ ਕਰਮ ਵਾਲੀ, ਲੈ ਜੂ ਦੇਣ।
ਪੰਡਾ ਹੀ ਪਾ ਦੂ ਕਰਮਾਂ ਵਾਲੀ ਦੇ।
ਹਾਂ,
ਇਹ ਸੰਧੂ ਸਾਹਿਬ ਦੂਜੀਆਂ ਕੰਮ ਮੈਡਮ ਦੂਜੀਆਂ ਨਾਲੋਂ ਜ਼ਿਆਦਾ ਚੰਗੀ ਬਣਨੀ ਏ।
ਬੜੀ ਬੜੀ ਕੇ ਬਹੁਤ ਜ਼ਿਆਦੀ ਆ ਵੇਖੋ ਜੀ,
ਵੇਖੋ
ਇਹ
ਸਟਾਰਟਿੰਗ ਸਟੂਟਿੰਗ ਵੇਖੋ ਕਿੱਡੀ ਹੈ।
ਬਹੁਤ ਕਿੱਥੋਂ ਸਟਾਰਟ ਹੋ ਗਈ ਕਰਮ ਵਾਲੀ ਹੈ।
ਹਾਂਜੀ ਹਾਂਜੀ।
ਇਹ ਗਾਂ ਸਾਰਿਆਂ ਨੂੰ ਬਾਹਰ ਚੰਗੀ ਬਣ।
ਹਾਂ
ਲਓ ਜੀ, ਠੀਕ ਆ ਜੀ। ਸੋ ਕੋਈ ਵੀ ਵੀਰ ਆਪਣਾ ਸੌਦਾ ਕਰੂਗਾ ਤੇ ਇੱਕ ਗੱਲ ਧਿਆਨ 'ਚ ਰੱਖ ਲਿਓ ਵੀ ਵੱਡਾ ਕੱਦ ਆ ਦੋਸਤੋ, ਇਹੋ ਜਿਹਾ ਢਾਂਚਾ, ਥੱਲਿਓਂ ਕਰਮ ਵਾਲੀ ਚੰਗੀ ਖੁੱਲਣ ਡਈ ਆ, ਚਾਰ ਥਣ ਆ ਲੰਬੇ, ਠੀਕ ਆ ਜੀ, ਹੱਥੀ ਮੁੱਠੀ ਦਾ ਥਣ ਨਿਕਲ ਕੇ ਸਾਹਮਣੇ ਆ ਜਾਊਗਾ।
ਹਾਂਜੀ।
ਸੋ ਤਿੱਪਣ ਜਿਹੜੀ ਚੰਗੀ ਵੀਰ ਦੱਸਣ ਡਿਆ, ਉਹਦੀ ਬਲਜੀਤ ਸਿੰਘ ਆਪਣੀ ਗਰੰਟੀ ਤਸੱਲੀ ਵੀ ਆ।
ਆਪਣੀ ਗਰੰਟੀ ਹੋ ਵੀਰ ਜੀ, ਆਪਾਂ ਟਿੱਪ ਕੇ ਦਵਾਂਗੇ, ਭਾਵੇਂ ਕਿਸੇ ਨੇ ਉਦਾਂ ਮੰਗਾਉਣੀ ਆਨਲਾਈਨ, ਆਪਦੇ ਘਰੇ ਟਿੱਪ ਕੇ ਫੇਰ ਆਪਾਂ ਨੂੰ ਪੈਸੇ ਦੇ ਦੇ। ਬਾਕੀ ਆਪਾਂ ਆਪਦੀ ਤਸੱਲੀ ਕਰਕੇ ਲਿਆਂਦੀ ਆ।
ਆ ਬਿਲਕੁਲ। ਇਹ ਅੱਜ ਦਵਾਂਗੇ ਕਿੰਨੇ ਦੀ ਬਲਜੀਤ ਆਪਾਂ?
ਵੀਰ ਜੀ ਵੈਟ ਤੇ ਵਿਕਦੀ 55,000 ਦੀ, ਆਪਾਂ 50,000 ਦੀ ਦੇ ਦਈਏ।
ਆ ਪਰ ਆਪਾਂ ਦੇਣੀ ਨਹੀਂ 55 ਦੀ, 50 ਦੀ, 50 ਦੀ।
ਹੈਂ, 50 ਦੀ ਦੇ ਦਈਏ,
48 ਦੀ ਦੇ ਦਈਏ
47 ਦੀ ਜਾਣ ਦੋ।
ਖਲੋ ਜਾ
ਹੈਂ,
ਜਾਂ
ਸੇਵੇਂ, ਤੇਰੀਆਂ ਸੋਟਾਂ ਤੋਂ ਉੱਤੇ ਛੋਟਾ ਹੋਣ ਡਈ ਅੱਜ,
ਚੱਲ ਇੱਕੋ 46,000 ਦੀ ਦੇ ਦੇਣੀ ਏ, ਹਾਂ ਨਾ ਇਹ
ਲੱਗ ਗਈ ਜਤਾਈ।
ਵੇਲਾ ਇਹ ਅੱਜ ਤੇ ਮੈਂ ਖੁੱਲੇ ਦਿਲ ਕੀਤੇ ਨੇ ਤੇ।
ਬਾ ਜਾਨ ਦੇ ਕੋਈ ਹਾਂ ਘਰ ਜਾਵੇ ਭਾ
ਆਹੋ, ਮੋਟਰਸਾਈਕਲ ਵੀ ਵੈਸੇ 70 72 ਤੇ ਆਇਆ ਹੈ।
ਆਹੋ ਹੈਂ,
ਆਹੋ ਆਹੋ,
ਆਹੋ ਭਾਗ ਹੀ ਲਿਆ ਦੇ ਅਗਲੇ ਦੇ ਘਰ ਜਾ ਕੇ।
ਬਾਕੀ ਵੈਟ ਦੇਣੀ ਨਹੀਂ ਐਡੀ ਕਿਸੇ ਨੇ।
ਬਿਲਕੁਲ ਜੀ ਬਿਲਕੁਲ, ਨਹੀਂ ਬਿਲਕੁਲ।
ਵੇਲੋ ਕੱਦ ਬੁੱਤ ਕਿੱਡਾ।
ਲਓ ਵੀ ਭਰਾਵੋ, 46,000 ਦੀ, ਠੀਕ ਹੈ ਜੀ, 46,000 ਦੀ ਆ, ਵੱਡਾ ਕੱਦ ਪੁੱਤ, ਬਾਕੀ ਥੱਲੇ ਚੰਗੀ ਖੁੱਲੂ ਕਰਮ ਵਾਲੀ ਤੇ ਜਿੱਦਾਂ ਮਰਜ਼ੀ ਮੇਰਾ ਭਰਾ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ।
ਹਾਂਜੀ ਹਾਂਜੀ। ਆ ਗਾੜੀ ਆ ਗਈ ਮਰੂਤੀ ਕਾਰ,
ਆਹ
ਹਾਂ
ਮਰੂਤੀ ਕਾਰ ਵੇਖੋ।
ਮਰੂਤੀ ਕਾਰ ਦੀ ਉਦੋਂ ਵੀ ਬੜੀ ਡਿਮਾਂਡ ਸੀ ਤੇ ਅੱਜ ਵੀ ਬੜੀ
ਮੈਂ ਨਹੀਂ ਕਰਾਉਣਾ
ਆਹੋ
ਡਿਮਾਂਡ ਆ ਹੈ।
ਅੱਛਾ ਸੋਹਣਾ ਬਹੁਤ ਜ਼ਿਆਦਾ
ਗੱਡੀਆਂ ਬੜੀਆਂ ਆਈਆਂ, ਬੜੀਆਂ ਗਈਆਂ, ਮਰੂਤੀ ਦੀ ਡਿਮਾਂਡ ਉਦੋਂ ਵੀ ਬੜੀ ਤੇ ਅੱਜ ਵੀ ਆ।
ਹਾਂਜੀ ਹਾਂਜੀ। ਤੇ ਬਾਕੀ ਸੀਲੀਆਂ ਲੋ ਕੋਈ ਕਸਰ ਨਹੀਂ ਕਰਮਾਂ ਵਾਲੀ ਦੀ।
ਇਹ ਮਾਰੋ ਮਾਰੋ ਹੀ ਤਿਆਰ ਹੋਈ।
ਲਓ ਜੀ, ਇਹ ਦੋਸਤੋ ਕ੍ਰੋਸ ਜਾਂਗਾ, ਕੋਈ ਜਰਸੀ ਦਾ ਕੋਈ ਸਾਹੀਵਾਲ ਦਾ ਕ੍ਰੋਸ ਜੰਗ ਲਾ ਲੇ, ਬਿਲਕੁਲ ਜਿਵੇਂ ਨਾ ਆਪਾਂ ਗੱਲ ਕਰਦੇ ਵੀ ਦੇਸੀ ਗੁੜ ਵਰਗਾ ਰੰਗ ਆ ਇਹਦਾ।
ਵੇਖੋ। ਹਾਂਜੀ ਹਾਂਜੀ।
ਆਹ ਵੇਖੋ ਜੀ, ਬਰਾਊਨ ਜਿਹਾ ਕਲਰ ਆ।
ਮਰੂਤੀ ਕਾਰ ਜਿੰਨਾ ਦਾ ਖਰਚਾ ਤੇ ਬਾਕੀ ਇਹਨੇ ਖਰਚੇ ਤੋਂ ਵੱਧ ਦੇ ਦਿਆ ਕਰਨਾ ਆਪਦਾ ਹੱਕ।
ਬਾਕੀ ਬਲਜੀਤ ਸਿੰਘ ਝੋਲਾ ਝਾਲਾ ਚੰਗਾ ਥੱਲੇ ਹੁਣ।
ਬਹੁਤ ਜ਼ਿਆਦੀ ਬਣੂਗੀ ਵੀਰ ਜੀ।
ਹਾਂ, ਸੂਆ ਕਰਮਾ ਦੂਜਣ ਹੈ।
ਦੂਜਾ ਦੂਜਾ ਪਿਓਰ।
ਲਓ ਜੀ, ਦੂਜਾ ਸੂਆ। ਤੇ ਵੱਛੀ ਦੀ ਬਿਊਟੀ ਚੈੱਕ ਕਰੋ ਦੋਸਤੋ, ਬਹੁਤ ਖੂਬਸੂਰਤ ਆ।
ਹਾਂਜੀ,
ਉੱਥੀ ਬਹੁਤ ਸੋਹਣੀ ਸੰਧੂ ਸਾਹਿਬ।
ਆਹ ਵੇਖੋ ਜੀ,
ਦੇਖੋ ਫੇਸ ਕੁਆਲਿਟੀ ਵੇਖੋ।
ਸਿਫਤ ਕਰਨ ਨੂੰ ਜਿੰਨੀ ਮਰਜ਼ੀ ਕਰੀ ਚਲੋ, ਪਰ ਜਿਹੜੀ ਦੋਸਤੋ ਮੂੰਹ ਮੱਥੇ ਦੀ ਵੈਸੇ ਬਹੁਤ ਚੰਗੀ ਆ, ਸ਼ੌਕੀਨ ਆ ਵੱਛੀ।
ਹਾਂਜੀ
ਬਿਲਕੁਲ ਛੋਟੇ ਜਿਹੇ ਕੰਨ, ਰੰਗ ਰੁੰਗ ਬਹੁਤ ਜ਼ਿਆਦਾ ਐਂਡ ਚੀਜ਼ ਲੱਗਾ ਕਰਮ ਵਾਲੀ ਨੂੰ, ਥੱਲੇ ਜਗਾੜ ਜਗੂੜ ਚੰਗਾ ਖੁੱਲੂਗੀ ਅਜੇ, ਠੀਕ ਹੈ ਜੀ, 5-4 ਦਿਨਾਂ ਦੇ ਵਿੱਚ।
ਹਾਂਜੀ,
ਅੱਜ ਦੋਸਤੋ ਭਰੇ ਭਾਂਡੇ ਆ, ਕੋਈ ਵੀਰ ਚਲੋ ਟਿੱਪ ਕੇ ਆਪਦੀ ਲੈ ਕੇ ਜਾ ਸਕਦਾ। ਕੋਈ ਦੁੱਧ ਦੀ ਜਿੰਨਾ ਪਾਲਾਂਗੇ ਓਨਾ ਕਰਮ ਵਾਲੀਆਂ ਦੇ ਦੇਣਗੀਆਂ, ਕੋਈ ਛਟਾਕਲ ਜੀ ਨੀ ਗੀ, ਹੈ ਜਿੰਨੀ ਆ ਤੋਰੇ ਤਾਰੇ ਵਿੱਚ ਠੰਡੀ ਆ, ਸੀਲ ਸਲਾਗਾ।
ਬਾਕੀ ਫੁਰਤੀ ਵਾਲੀ ਵੇਖੋ।
ਆਹ ਦੇਖੋ ਜੀ। ਠੀਕ ਹੈ ਬਲਜੀਤ ਬਾਈ।
ਹਾਂਜੀ ਲੈ ਪੁੱਤ,
ਵੱਛੀ ਵੀ ਕਹਿੰਦੀ ਮੈਂ ਹੀ ਮੈਂ ਆ। ਹੈਂ ਹਾਂ।
ਆਹ ਦੇ।
ਲਓ ਦੋਸਤੋ, ਨੰਬਰ ਲੈ ਗਈ ਵੱਛੀ ਸਾਰੀਆਂ ਵਹਿੜਾਂ ਦੇ ਵਿੱਚੋਂ, ਠੀਕ ਹੈ ਜੀ। ਇੱਕ ਰੰਗ ਪ੍ਰਿੰਟ ਉਹਨਾਂ ਦੀ ਆਪਦੀ ਥਾਂ ਤੇ ਆਪ ਬਿਲਕੁਲ ਬੈਸਟ ਨੇ, ਇਹ ਆਪਦੀ ਥਾਂ ਤੇ ਬੈਸਟ ਆ। ਹਾਈਟ ਮੀਡੀਅਮ, ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ ਜੀ। ਤੇ ਕਿਸੇ ਘਰੇਲੂ ਵੀਰ ਨੇ ਚਲੋ ਘਰੇ ਸਾਂਭਣੀ ਆ, ਸ਼ੌਂਕ ਕਿਸੇ ਭਰਾ ਦਾ, ਚਲੋ ਕ੍ਰੋਸ ਵਹਿੜ ਖਰੀਦ ਲਈਏ ਇਹਨਾਂ ਦਿਨਾਂ ਦੇ ਵਿੱਚ, ਠੀਕ ਆ ਜੀ। ਤੇ ਗਾਂਹ ਵੀ ਵਾਧੇ ਬੰਦੀ ਆ ਸੀਜ਼ਨ ਭਰ ਦੇ ਵਿੱਚ। ਬਹੁਤ ਖੂਬਸੂਰਤ ਅੰਗ ਆ। ਤੇ ਇਧਰੋਂ ਜਿਹੜੀ ਇੱਕ ਵਾਰੀ ਤੁਹਾਨੂੰ ਆਪਾਂ ਬਹਿਣੀ ਵਾਲੇ ਪਾਸਿਓਂ ਦਿਖਾ ਦਈਏ। ਆਹ ਲੈ ਵੀ।
ਬਾਕੀ ਇਹ ਨਾ ਕੋਈ ਆਖੇ ਵੀ ਗਰਮ ਹੋਊਗੀ ਕਰਮਾਂ ਵਾਲੀ।
ਹਾਂ ਹਾਂ ਠੀਕ ਆ, ਓਕੇ। ਬਲਜੀਤ ਵੀਰੇ, ਕੀ ਮੁੱਲਵਾੜੀ ਕਰਦਾ, ਕੀ ਡਿਮਾਂਡ ਰਹੂਗੀ?
50 ਦੀ ਦੇ ਦਈਏ ਹੈਂ,
50 ਦੀ ਦੇ ਦਿਓ, ਲੈਸ ਕਰਕੇ ਦੇ। ਜਦੋਂ ਆਪਾਂ ਹੋਰਾਂ ਤੇ ਛੋਟਾਂ ਕਰਤੀਆਂ ਤੇ ਇਹਦੇ ਤੇ ਥੋੜਾ ਵੀ।
47,000 ਦੀ ਦੇ ਦਾਂਗੇ।
47 ਭਾਜੀ ਸੇਮੇ ਦੇ
ਹੈਂ,
ਕੋਈ ਹੁਣ ਬਸ ਹਾਂ ਨਾ 46 ਉਹ
ਹਿੱਸੇ ਕੀ ਆਇਆ?
ਉਹ
ਯਾਰ ਉਦੋਂ ਛੋੜ ਕਰਾਂਗੇ ਜਦੋਂ ਲੈ ਆਊ ਅਗਲਾ।
ਕਿੰਨੇ ਦੀ ਕਹਿ ਤਾ
46 ਦੀ।
46 ਦੀ ਹਾਂ ਨਾ ਮੁੜ ਕੇ ਕਰੂ ਨਾ ਛੋੜ 46 ਚ, ਉਹ ਫੇਰ 45 ਦੀ ਕਰਾਂਗੇ, 46 ਦੀ ਦੇ ਕੇ ਹਜ਼ਾਰ ਹੱਥੋਂ ਛੱਡਾਂਗੇ ਨਾਲ
ਤੇ 1000 ਛੋੜ ਆਖਣਿਆਂ ਵਿੱਚੋਂ ਤੇ 45 ਦੀ ਹੋ ਗਈ ਉਹਦੇ।
ਹੁਣ 46 ਦੀ ਹੋ ਗਈ ਆ।
46।
ਮਤਲਬ ਕਿ ਯਾਰ ਫਿਰ ਵੀ ਛੋਟ ਕਰੋਗੇ ਜਦੋਂ ਸੌਦਾ ਹੋਣ ਲੱਗਾ।
ਹਾਂ ਬਾ ਇਹਦਾ ਯਾਰ ਕਰਾਂਗੇ ਤੋਹੇ ਵਜੋਂ।
ਲਓ ਵੀ ਸੇਮਾ ਸ਼ਬਾਜਪੁਰੀਆ ਵੀਰ ਕਹਿੰਦਾ ਵੀ ਅਜੇ ਹਜ਼ਾਰ ਕਰਾਂਗੇ, ਪਰ ਹੁਣ ਨਹੀਂ ਕਰਦੇਗੇ, ਜਦੋਂ ਕੋਈ ਲੈਣ ਆਇਆ ਉਦੋਂ ਹਜ਼ਾਰ ਕਰਾਂਗੇ ਜ਼ਰੂਰ ਛੋਟ।
ਕਿਆ ਕਰਮਾਂ ਵਾਲੀ।
ਹਾਂ
ਠੀਕ ਆ ਜੀ। ਤੇ ਬਾਕੀ ਮੇਰੇ ਭਰਾਵੋ ਪਸੰਦ ਆ ਜੂਗੀ, ਪਲੀ ਗੁਲੀ ਆ, ਸੰਭੀ ਸੁੰਭੀ ਚੰਗੀ, ਕਿਸੇ ਵੀਰ ਨੇ ਚਲੋ ਚੰਗਾ ਹੱਥ ਹੁੱਥ ਫੇਰਿਆ।
ਹਾਂਜੀ
ਤੇ ਬਲਜੀਤ ਇਹੋ ਨਗ ਨੇ ਅੱਜ, ਤੇ ਆਪਣੇ ਨੰਬਰ ਕਰ ਦਿਓ ਸਾਂਝੇ।
ਹਾਂਜੀ ਹਾਂਜੀ, ਚਾਰ ਨਗ ਆਪਣੇ। ਨੰਬਰ ਆਪਣਾ ਵੀ ਜੀ 73407 40212।
ਠੀਕ ਹੈ,
9814 61459।
ਠੀਕ ਹੈ ਜੀ। ਵੀ ਖਾਸ ਛੋਟਾਂ ਕਰਾਉਣੀਆਂ ਤੇ ਸੇਮੇ ਸ਼ਬਾਜਪੁਰੀਆ ਨੂੰ ਫੋਨ ਲਾਓ।
ਸੇਮ। ਹਾਂ,
ਯਾਰ ਜਿਹਨੂੰ ਮਰਜ਼ੀ ਲਾ ਲਓ ਸੰਧੂ ਸਾਹਿਬ, ਭਾਵੇਂ ਤੁਹਾਨੂੰ ਹੀ ਲਾ ਲੈਣਾ।
ਠੀਕ ਹੈ ਜੀ। ਹਾਂ ਲਓ ਵੀ ਦੱਸੋ, ਮਾਲ ਬਿਲਕੁਲ ਜਾਇਜ਼ ਭਾਅ ਪੜਤੇ ਦੇ ਵਿੱਚ ਆ। ਆਓ ਇੱਥੇ ਆਣ ਕੇ ਆਪਣੇ ਗਿਣੇ ਮਿੱਥੇ ਚੁਣੇ ਪਸ਼ੂ ਦੀ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।